ਸਾਰਿਆਂ ਨੂੰ ਜੈ ਗੁਰਦੇਵ। ਗੁਰੂ ਦਾ ਜਨਮ ਦਿਹਾੜਾ ਗਾਇਕ ਅਮਰੀਕ ਮਨੀ ਪਿੰਡ ਇੰਦਨਾ ਕਲਾਸਕੇ ਦਾ ਪੋਸਟਰ ਰਿਲੀਜ਼ ਕਰ ਰਹੇ ਸਤਿਕਾਰਯੋਗ ਬਾਬਾ ਜੀ ਸਾਈਂ ਬਲਦੇਵ ਸ਼ਾਹ ਜੀ ਕਾਦਰੀ, ਪਿੰਡ ਇੰਦਨਾ ਕਲਾਸਕੇ, ਤਿ੍ਵੇਣੀ ਮੰਦਰ ਸਾਈਂ ਰਾਮ ਦਿੱਤੇ ਸ਼ਾਹ ਜੀ ਕਾਦਰੀ ਦੇ ਗੱਦੀ ਨਸ਼ੀਨ ਬਲਦੇਵ ਸ਼ਾਹ ਜੀ ਤੇ ਸਮੂਹ ਸੰਗਤਾਂ ਦੇ ਪਿੰਡ ਵਾਸੀ। ਲੈ ਚੱਲਦੇ ਹਾਂ ਤੁਹਾਨੂੰ ਅਮਰੀਕ ਮਨੀ ਦੇ ਨਾਲ ਗੱਲਬਾਤ ਕਰਦੇ ਹਾਂ।
ਅ, ਮਨੀ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ। ਕੀ ਕਹਿਣਾ ਚਾਹੁੰਦੇ ਆ ਅ, ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਨੂੰ ਸਮਰਪਿਤ ਤੁਸੀਂ ਸ਼ਬਦ ਲੈ ਕੇ ਆ ਰਹੇ ਹੋ, ਕੀ ਨਾਂ ਹੈ ਤੇ ਕਿਹਨੇ ਲਿਖਿਆ ਤੇ ਕੌਣ ਗਾਇਕ ਹੈਗਾ ਜੀ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਜਨਮ ਦਿਨ ਦੀ ਸਾਰਿਆਂ ਨੂੰ ਪਹਿਲਾਂ ਤਾਂ ਲੱਖ ਲੱਖ ਵਧਾਈ। ਸੋ ਸਤਿਗੁਰਾਂ ਦਾ ਇਹ ਸ਼ਬਦ ਆ ਰਿਹਾ ਜੀ, ਗੁਰਾਂ ਦਾ ਜਨਮ ਦਿਹਾੜਾ। ਸੋ ਮੇਰੇ ਵੱਲੋਂ, ਤੁਹਾਡੇ ਦਾਸ ਵੱਲੋਂ ਗਾਇਆ ਗਿਆ ਅਮਰੀਕ ਮਨੀ, ਅਤੇ ਇਹਨਾਂ ਦੇ ਲੇਖਕ ਨੇ ਸੰਦੀਪ ਇੰਦਣਾ, ਅਤੇ ਮਿਊਜ਼ਿਕ ਕੀਤਾ ਸੁਨੇਤਰ ਲੁੱਤਰਾ ਜੀ ਨੇ, ਅਤੇ ਇਹਨੂੰ ਡਾਇਰੈਕਟ ਕੀਤਾ ਐਚ ਐਸ ਬਿੱਲਾ ਰਿਕਾਰਡ ਜਲੰਧਰ ਤੋਂ। ਸੋ ਸਾਰੀ ਸੰਗਤ ਨੇ ਪਿਆਰ ਦੇਣਾ ਜੀ, ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਅ, ਕਿਸ ਅ, YouTube channel ਤੇ ਪਾਇਆ ਜੀ ਤੁਸੀਂ ਇਹ ਲਿੰਕ? ਲਿੰਕ ਕਿਹੜਾ ਹੈ ਜੀ ਤੁਹਾਡਾ?
ਇਹ ਜੀ ਲਿੰਕ ਹੈਗਾ ਜੀ ਅਮਰੀਕ ਮਨੀ ਅਫੀਸ਼ੀਅਲ YouTube channel 'ਤੇ ਰਿਲੀਜ਼ ਕੀਤਾ ਜਾਊਗਾ, ਇੱਕ ਤਰੀਕ ਇੱਕ ਫਰਵਰੀ ਨੂੰ ਜੀ ਕੀਤਾ ਜਾਊਗਾ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਜੀ।
ਲੋ ਜੀ, ਮਨੀ ਅਮਰੀਕ ਵੱਲੋਂ ਜਿਹੜਾ ਸ਼ਬਦ ਤਿਆਰ ਕੀਤਾ ਗਿਆ, ਸੋ ਇਸ ਵੇਲੇ ਸਾਡੇ ਨਾਲ ਤਿ੍ਵੇਣੀ ਮੰਦਰ ਦਰਬਾਰ ਰਾਮ ਦਿੱਤੇ ਸ਼ਾਹ ਜੀ ਕਾਦਰੀ ਇੰਦਨਾ ਕਲਾਸਕੇ ਦੇ ਗੱਦੀ ਨਸ਼ੀਨ ਬਾਬਾ ਬਲਦੇਵ ਸ਼ਾਹ ਜੀ ਕਾਦਰੀ, ਉਹਨਾਂ ਦੀ ਰਹਿਨੁਮਾਈ ਹੇਠ ਉਹਨਾਂ ਦੇ ਕਰਮ ਕਮਲਾਂ ਦੇ ਨਾਲ ਇਸ ਸ਼ਬਦ ਦੇ ਪੋਸਟਰ ਨੂੰ ਰਿਲੀਜ਼ ਕੀਤਾ ਗਿਆ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਅ, ਇਸ ਸ਼ਬਦ ਨੂੰ ਆਪਣਾ ਪਿਆਰ ਦਿਓ ਔਰ YouTube channel ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਜੈ ਗੁਰਦੇਵ, ਜੈ ਗੁਰਦੇਵ।
ਧੰਨ ਗੁਰਦੇਵ, ਧੰਨ ਗੁਰਦੇਵ।